ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਿਸ ਤਰ੍ਹਾਂ ਕਿ ਫਾਰਗ ਕੀਤਾ ਗਿਆ, ਉਸ ਨੂੰ ਲੈ ਕੇ ਨਵੇਂ ਜਥੇਦਾਰ ਵੀ ਲਗਾਏ ਗਏ ਨੇ, ਪਰ ਇੱਕ ਪਾਸੇ ਦਮਦਮੀ ਟਕਸਾਲ ਦੇ ਮੁਖੀ ਵੱਲੋਂ 14 ਤਰੀਕ ਨੂੰ ਸਰਬੱਤ ਖਾਲਸਾ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੱਦਿਆ ਗਿਆ। ਰੱਖੜਾ ਸਾਹਿਬ ਨਾਲ ਗੱਲਬਾਤ ਕਰਨਾ ਹੈ। ਰੱਖੜਾ ਸਾਹਿਬ, ਕਿਸ ਤਰ੍ਹਾਂ,
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਕੌਮ ਕਿੱਧਰ ਨੂੰ ਜਾ ਰਹੀ ਆ? ਜਥੇਦਾਰ ਫਾਰਗ ਕੀਤੇ ਗਏ ਨੇ, ਵਿਰੋਧ ਕੀਤਾ ਜਾ ਰਿਹਾ, ਰੋਜ਼ਾਨਾ ਸਿੱਖ ਸੰਗਤ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਰੋਸ ਆ ਜਿਹੜਾ ਦੇਖਣ ਨੂੰ ਮਿਲ ਰਿਹਾ।
ਦੇਖੋ, ਇਹ ਗੱਲ ਕਹਿ ਸਕਦੇ ਕਿ ਸਾਡੀ ਬਦਕਿਸਮਤੀ ਹੈ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਖੜਨਾ ਸੀ, ਉਹ ਅਕਾਲ ਤਖਤ ਸਾਹਿਬ ਦੇ ਉਲਟ ਖੜੇ ਹੋ ਗਏ। ਦੇਖੋ, ਬਹੁਤ ਵੱਡੀ ਗੱਲ ਹੈ, ਲੋਕਾਂ ਦੇ ਵਿੱਚ 2 ਤਰੀਕ ਨੂੰ, 2 ਦਸੰਬਰ ਨੂੰ ਬਹੁਤ ਵੱਡਾ ਮੈਸੇਜ ਗਿਆ ਕਿ ਸਿੱਖਾਂ ਕੋਲ ਇੱਕ ਅਜਿਹਾ ਤਖਤ ਹੈ ਜਿੱਥੇ ਵੱਡੇ ਤੋਂ ਵੱਡਾ ਬੰਦਾ ਲਿਆ ਕੇ ਖੜਾ ਕਰ ਲੈਂਦੇ ਨੇ ਤੇ ਜੋ ਹੁਕਮ ਸੁਣਾਉਂਦੇ ਨੇ ਇਨ ਬਿਨ ਮੰਨ ਲੈਂਦੇ ਨੇ, ਔਰ ਸਾਰਿਆਂ ਨੇ ਇਨ ਬਿਨ ਮੰਨਿਆ ਵੀ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ ਉਹ 'ਤੇ। ਪਰ ਬਾਅਦ ਦੇ ਵਿੱਚ ਜੋ ਤੁਸੀਂ ਕੜੀ ਉਹ ਕਹਿ ਰਹੇ ਨੇ ਆਪਾਂ ਕਿ ਇੰਨਾ ਮਾੜਾ ਕੰਮ ਕੀਤਾ ਇਹਨਾਂ ਨੇ ਕਿ ਜੋ ਫੈਸਲੇ ਸੀ, ਆਹ ਹੁਣ 5 ਮੈਂਬਰੀ ਕਮੇਟੀ ਸੀ, ਪਹਿਲਾਂ 7 ਮੈਂਬਰੀ ਕਮੇਟੀ ਬਣਾਈ, ਦੋ ਸਾਡੇ ਬਹੁਤ ਸੀਨੀਅਰ ਬੰਦੇ SGPC ਦੇ ਪ੍ਰਧਾਨ ਸਾਹਿਬ ਰਿਜ਼ਾਈਨ ਕਰਕੇ। ਕਿਉਂ ਕਰਕੇ? ਕਿਉਂਕਿ ਉਹਨਾਂ 'ਤੇ ਪ੍ਰੈਸ਼ਰ ਹੀ ਪਾਇਆ ਜਾਂਦਾ ਕਿ ਤੁਸੀਂ ਜਥੇਦਾਰਾਂ ਨੂੰ ਹਟਾਓ, ਕਿਉਂਕਿ ਇਹਨਾਂ ਨੇ ਫੈਸਲਾ ਕੀਤਾ। ਇਹਦੇ ਕਰਕੇ ਉਹਨਾਂ 'ਤੇ ਇਹ ਪ੍ਰੈਸ਼ਰਾਈਜ਼ ਕੀਤਾ ਤੇ ਵਿਚਾਰੇ ਉਹ ਛੱਡ ਗਏ। ਤੇ ਅੱਜ 5 ਮੈਂਬਰ ਰਹਿ ਗਏ, 5 ਮੈਂਬਰ ਭਰਤੀ ਕਰਨ ਦੀ ਗੱਲ ਸੀਗੀ, ਉਹ ਤੋਂ ਵੀ ਭੱਜ ਗਏ। ਤੇ ਸਾਡੇ ਜਥੇਦਾਰ ਸਾਹਿਬ 3 ਸੀਗੇ, 3 ਦੇ 3 ਹੀ ਹਟਾਤੇ। ਤੇ ਅੱਜ ਨਵੇਂ ਜਥੇਦਾਰ ਲਗੇ, ਆਪਣੇ ਮੁਤਾਬਕ ਫੈਸਲੇ ਕਰਾਉਣ ਦੇ ਲਈ ਇਹ ਜਥੇਦਾਰ ਲਾਏ ਨੇ।
ਬਿਲਕੁਲ। ਰੱਖੜਾ ਸਾਹਿਬ, ਇੱਕ ਗੱਲ ਕਲੀਅਰ ਕਰੋ, ਜਿਹੜੀ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ ਜਿਹਦੇ ਵਿੱਚ 2 ਮੈਂਬਰ ਅਸਤੀਫੇ ਦੇ ਗਏ, ਉਹ ਕਮੇਟੀ ਨੇ ਕੀ ਕਰਨਾ ਸੀ? ਭਰਤੀ ਉਹਨਾਂ ਵੱਲੋਂ ਕਰਨੀ ਸੀ ਕਿ ਭਰਤੀ ਦੀ ਉਹਨਾਂ ਨੇ ਨਿਗਰਾਨੀ ਕਰਨੀ ਸੀ, ਭਰਤੀ ਗਲਤ ਹੋਈ ਹੈ ਜਾਂ ਸਹੀ ਹੈ? ਲੋਕਾਂ ਰਾਤ ਵਿਰਸਾ ਸਿੰਘ ਵਲਟੋਹਾ ਵੀ ਇਹੀ ਗੱਲ ਕਹਿ ਰਹੇ ਸੀ ਜਿਹੜੀ ਉਹ ਕਮੇਟੀ ਸੀ ਸਿਰਫ ਉਹਨੇ ਨਿਗਰਾਨੀ ਕਰਨੀ ਸੀ ਭਰਤੀ ਦੀ, ਉਹਨਾਂ ਨੇ ਭਰਤੀ ਨਹੀਂ ਸੀ ਕਰਨੀ। ਇਹ ਕਲੀਅਰ ਕਰੋ ਗੱਲ।
ਦੇਖੋ, ਬੜਾ ਗਲਤ ਕਹਿ ਰਹੇ ਨੇ ਇਹ। ਉਹਨਾਂ ਨੇ ਭਰਤੀ ਕਰਵਾਉਣੀ ਸੀ, ਉਹਨਾਂ ਨੇ ਕਰਨੀ ਨਹੀਂ ਸੀ ਭਰਤੀ, ਪਰ ਨਿਗਰਾਨੀ ਕਰਨੀ ਸੀ। ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਭਰਤੀਆਂ ਸਲਿੱਪਾਂ ਛਪਾ ਕੇ ਆਧਾਰ ਕਾਰਡ ਦੇ ਸਮੇਤ ਤੁਸੀਂ ਸਾਰੀ ਭਰਤੀ ਕਰਨੀ ਹੈ, ਤੇ ਉਹ ਭਰਤੀ ਉਹਨਾਂ ਨੇ ਕਰਨੀ ਸੀਗੀ। ਪਰ ਉਹ ਕਰਨ ਦੀ ਬਜਾਏ ਤੇ ਇਹਨਾਂ ਨੇ ਆਪਣੇ ਬੰਦੇ ਖੜੇ ਕਰਕੇ, ਆਪਣੇ ਬੰਦੇ ਲਾ ਕੇ, ਗਲਤ ਪਰਚੀਆਂ ਛਪਾ ਕੇ, ਤੇ ਲੋਕਾਂ ਨੇ ਭਰਤੀ ਕੀਤੀ ਵੀ ਹੈ ਨਹੀਂ। ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਨੇ, ਪਰ ਇਹਨਾਂ ਨੇ ਗਲਤ ਮਲਤ ਕਰ ਕਰਾ ਕੇ ਜੀ ਸਾਡੀ 20 ਲੱਖ ਹੋ ਗਈ ਜੀ, 25 ਲੱਖ ਹੋ ਗਈ ਜੀ, 35 ਲੱਖ ਹੋ ਗਈ ਜੀ, ਕਰ ਕਰਾ ਕੇ ਉਹ ਕਰਤਾ। ਸਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਤਾਂ ਲੋਕਾਂ ਨੇ ਪਰਚੀਆਂ ਫੜੀਆਂ ਨਹੀਂ ਹਨ, ਇਹਨਾਂ ਨੇ ਪਰਚੇ ਦੇ ਕੇ ਤੋਰਤੀਆਂ, ਜਿਹੜੇ ਇਹਨਾਂ ਦੇ ਬੰਦੇ ਸੀਗੇ ਉਹਨਾਂ ਨੂੰ ਪਰਚੇ ਦੇ ਕੇ ਤੋਰਤੀਆਂ। ਸੋ ਲੋਕ ਹਮੇਸ਼ਾ ਗੁਰੂ ਨਾਲ ਖੜੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜੇ ਨੇ, ਪਰ ਇਹ ਜਿਹੜੇ ਕੁਝ ਕਰਦੇ ਨੇ ਅੱਜ ਦੇਖੋ ਇਹ ਪਹਿਲੀ ਵਾਰ ਹੋਇਆ ਕਿ ਜਥੇਦਾਰ ਸਾਹਿਬ ਨੂੰ ਤਾਜਪੋਸ਼ੀ ਕਰਨੀ ਹੋਵੇ, ਕੋਈ ਜਥੇਬੰਦੀ ਨਾ ਜਾਵੇ, ਤੁਸੀਂ ਚੋਰੀਆਂ ਕਰ ਰਹੇ ਹੋ, ਅਰਲੀ ਇਨ ਦਾ ਮਾਰਨਿੰਗ ਕਰ ਰਹੇ ਹੋ। ਤੇ ਅੱਜ ਆਪਾਂ ਦੇਖ ਹੀ ਰਹੇ ਹਾਂ ਕਿ 14 ਤਰੀਕ ਨੂੰ ਸਰਬੱਤ ਖਾਲਸਾ ਬੁਲਾਇਆ ਜਾ ਰਿਹਾ ਹੈ ਤੇ ਇਹ ਜੇ ਲੋਕਾਂ ਦੇ ਵਿੱਚ ਵਿਦਰੋਹ ਹੈ ਤਾਂ ਹੀ ਹੋ ਰਿਹਾ ਨਾ, ਇਹ ਕੋਈ ਆਪਣੇ ਆਪ ਤਾਂ ਨਹੀਂ ਹੋ ਰਿਹਾ। ਜੇ ਸਹੀ ਢੰਗ ਤਰੀਕੇ ਨਾਲ ਹੁੰਦਾ ਫਿਰ ਸ਼ਾਇਦ ਨਾ ਹੁੰਦਾ।
ਬਿਲਕੁਲ
ਇਹੀ ਜਥੇਬੰਦੀਆਂ ਨੇ ਜਾ ਕੇ ਉਹਨਾਂ ਨੂੰ ਪੱਗਾਂ ਦੇਣੀਆਂ ਸੀ, ਉਹਨਾਂ ਦੀ ਤਾਜਪੋਸ਼ੀ ਕਰਨੀ ਸੀਗੀ, ਅੱਜ ਇਹੀ ਵਿਦਰੋਹ ਕਰ ਰਹੀਆਂ ਨੇ।
ਬਿਲਕੁਲ, ਉਹ ਕਹਿੰਦੇ ਸਾਨੂੰ ਟਾਈਮ ਤਾਂ ਚੇਂਜ ਕਰਨਾ ਪੈ ਗਿਆ ਵੀ ਜਿਹੜੇ 96 ਕਰੋੜੀ ਨੇ, ਜਿਹੜੇ ਮੁਖੀ ਨੇ 96 ਕਰੋੜੀ ਬਾਬਾ ਬੁੱਢਾ ਦਲ ਜੀ ਦੇ, ਵੀ ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਨਹੀਂ ਹੋਣ ਦੇਵਾਂਗੇ, ਇਸ ਕਰਕੇ ਸਾਨੂੰ ਕਹਿੰਦੇ ਰਾਤ ਸਵੇਰੇ 2:30 ਵਜੇ ਕਰਨੀ ਪਈ।
ਮੈਂ ਉਹੀ ਗੱਲ ਕਰਦਾ ਵੀ ਇਹ ਨੌਬਤ ਕਿਉਂ ਆਈ?
ਹੂੰ
ਜਿਹੜੇ ਬੰਦਿਆਂ ਨੇ ਤਾਜਪੋਸ਼ੀ ਕਰਨੀ ਸੀ, ਆ ਕੇ ਪੱਗਾਂ ਦੇਣੀਆਂ ਸੀ, ਮਾਨ ਸਨਮਾਨ ਕਰਨਾ ਸੀ, ਅੱਜ ਉਹ ਵਿਦਰੋਹ ਕਰ ਰਹੇ ਨੇ। ਉਹ ਕਹਿੰਦੇ ਸੀ ਅਕਾਲ ਤਖਤ ਨੂੰ ਜਾਣ ਨਹੀਂ ਦੇਵਾਂਗੇ। ਇਹਦਾ ਕਾਰਨ ਕੀ ਹੋਇਆ? ਇੱਥੇ ਤਾਂ ਇਹਨਾਂ ਨੂੰ ਜਾਣਾ ਚਾਹੀਦਾ ਸੀ ਉਹਦੇ ਤੇ ਕਿ ਵੀ ਕਿਉਂ ਹੋ ਰਿਹਾ ਇਹ, ਅਸੀਂ ਕਿਵੇਂ ਠੀਕ ਕਰ ਸਕਦੇ ਹਾਂ, ਕੀ ਸਾਡੇ ਤੋਂ ਗਲਤ ਹੋਇਆ। ਉਹ ਗਲਤ ਕਰਨ ਦੀ ਬਜਾਏ ਤੇ ਕਿ ਵੀ ਆਪਾਂ ਜੀ ਸਵੇਰੇ 2 ਵਜੇ ਕਰਦੇ ਹੋ ਜੀ, ਚੋਰੀਆਂ ਕਰਦੇ ਹੋ ਜੀ।
ਹੂੰ
ਸ਼੍ਰੀ ਅਕਾਲ ਤਖਤ ਦਾ ਜਥੇਦਾਰ ਸਾਹਿਬ ਜਿਹਨੂੰ ਸਾਰੀ ਦੁਨੀਆ ਨਤਮਸਤਕ ਹੁੰਦੀ ਹੈ, ਸਾਰੀ ਦੁਨੀਆ ਮੰਨਦੀ ਹੈ, ਉਹਨੂੰ ਆਪਾਂ ਚੋਰੀਆਂ ਤਾਜਪੋਸ਼ੀ ਕਰ ਰਹੇ ਹਾਂ।
ਬਿਲਕੁਲ। ਰੱਖੜਾ ਸਾਹਿਬ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਖਤਰਾ ਪੈਦਾ ਹੋ ਗਿਆ ਸੀ ਵੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਕਦੇ ਵੀ ਪੰਥ ਤੋਂ ਛੇਕ ਸਕਦੇ ਸੀ, ਜਿਸ ਕਰਕੇ ਉਹਨਾਂ ਨੂੰ ਇਹ ਫੈਸਲਾ ਜਿਹੜਾ ਲੈਣਾ ਪਿਆ। ਲੋਕ ਚਰਚਾਵਾਂ ਨੇ, ਸਹੀ ਕਿੰਨੀ ਕੁ ਗੱਲ ਦੀ ਸੱਚਾਈ ਹੈ ਇਹ?
ਦੇਖੋ, ਇਹਦੇ ਸੱਚਾਈ ਹੈ ਜਾਂ ਨਾ ਇਹਦਾ ਮੈਨੂੰ ਪਤਾ ਨਹੀਂ, ਪਰ ਉਹਨਾਂ ਨੂੰ ਜੇ ਫੈਸਲੇ ਮੰਨ ਲੈਂਦੇ ਹੋ ਫਿਰ ਛੇਕਣ ਵਾਲੀ ਗੱਲ ਕਿਉਂ ਆਉਂਦੀ?
ਹੂੰ
ਉਹਨਾਂ ਨੇ ਤਾਂ ਮੇਰਾ ਖਿਆਲ ਹੈ ਵੀ ਜਿੰਨੀ ਮਦਦ ਕੀਤੀ ਹੈ ਉਹ ਐਦੋਂ ਵੱਧ ਮਦਦ ਉਹਨਾਂ ਦੀ ਹੋ ਨਹੀਂ ਸਕਦੀ। ਲੋਕ ਤਾਂ ਕਹਿੰਦੇ ਸੀ ਬਹੁਤ ਸਖਤ ਫੈਸਲਾ ਕੀਤਾ ਨਹੀਂ ਹੈ ਇਹਨਾਂ ਨੇ, ਜਿੱਡੇ ਵੱਡੇ ਗੁਨਾਹ ਨੇ ਓਡੇ ਵੱਡੇ ਫੈਸਲੇ ਨਹੀਂ ਕੀਤੇ ਹਨ, ਪਰ ਫਿਰ ਵੀ ਲੋਕਾਂ ਨੇ ਕਿਹਾ ਵੀ ਨਹੀਂ, ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਅਸੀਂ ਇਨ ਮਿਨ ਮੰਨਦੇ ਹਾਂ।
ਜਿੰਨੀਆਂ ਸਜ਼ਾਵਾਂ ਲਗਾਈਆਂ ਗਈਆਂ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ, ਚਾਹੇ ਉਹਨਾਂ ਦੇ ਵਿੱਚ ਤੁਸੀਂ ਵੀ, ਸਾਰੀਆਂ ਭੁਗਤ ਵੀ ਲਈਆਂ ਜਾ ਕੇ, ਮਾਫੀਨਾਮਾ ਵੀ ਸਾਰਾ ਕੁਝ ਹੋ ਗਿਆ, ਪਰ ਫਿਰ ਇਹ ਨੌਬਤ ਕਿਉਂ ਐਡੀ ਖੜੀ ਹੋ ਗਈ?
ਦੇਖੋ, ਸਜ਼ਾਵਾਂ ਦਾ ਸੇਵਾ ਦੇ ਵਿੱਚ ਬੜਾ ਫਰਕ ਹੈ। ਅਸੀਂ ਸੇਵਾ ਕਰਕੇ ਆਏ ਹਾਂ, ਉਹਨਾਂ ਨੂੰ ਸਜ਼ਾ ਲਾਈਆਂ ਨੇ ਜਿਨ੍ਹਾਂ ਨੇ ਗੁਨਾਹ ਕੀਤੇ ਨੇ ਤੇ ਉਹ ਤਾਂ ਪੂਰੇ ਕੀਤੇ ਨੇ, ਪਰ ਜਿੱਥੇ ਤੱਕ ਪ੍ਰਧਾਨਗੀ ਦੀ ਗੱਲ ਆ ਜਾਂਦੀ ਉੱਥੇ ਆ ਕੇ ਅਸੀਂ ਫੇਰ ਅੜ ਜਾਂਦੇ ਕਿ ਨਹੀਂ ਜੀ, ਪ੍ਰਧਾਨ ਤਾਂ ਮੈਂ ਹੀ ਬਣਨਾ।
ਜਿਹੜੇ ਸਿੱਖ ਬੁੱਧੀਜੀਵੀ ਨੇ ਉਹ ਵੀ ਕਹਿ ਰਹੇ ਨੇ ਵੀ ਅਕਾਲੀ ਦਲ ਇੱਕ ਮੰਚ ਤੇ ਆਵੇ, ਕਿਵੇਂ ਆ ਸਕਦਾ ਰੱਖੜਾ ਸਾਹਿਬ?
ਦੇਖੋ, ਆਉਣਾ ਤਾਂ ਚਾਹੀਦਾ ਸੀਗਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਹੀ ਕੀਤਾ ਸੀ ਕਿ ਸਾਰੇ ਕਰਕੇ ਭਰਤੀ ਕਰੋ, ਇਕੱਠੇ ਹੋ ਕੇ ਭਰਤੀ ਕਰੋ, ਸਾਰੇ ਚੁੱਲ੍ਹੇ ਸਮੇਟੋ, ਇੱਕ ਮੰਚ ਤੇ ਆ ਕੇ ਇੱਕ ਅਕਾਲੀ ਦਲ ਬਣਾਓ ਤੇ ਉਹ ਤਕੜਾ ਹੋਵੇ। ਪਰ ਅਸੀਂ ਤਾਂ ਚੁੱਲ੍ਹੇ ਸਮੇਟਤੇ ਸੀ ਆਪਣੇ, ਅਸੀਂ ਤਾਂ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਅਸੀਂ ਆਪਣੇ ਚੁੱਲ੍ਹੇ ਸਮੇਟ ਕੇ ਆ ਗਏ, ਹੁਣ ਜੋ ਹੁਕਮ ਹੈ ਸਾਨੂੰ ਕਰੋ ਤੇ ਅਸੀਂ ਭਰਤੀ ਕਰਾਂਗੇ ਤੇ ਜੋ ਭਰਤੀ ਦੇ ਮੁਤਾਬਕ ਜੋ ਪ੍ਰਧਾਨ ਬਣ ਜੂਗਾ ਬਣ ਜਾਵੇ, ਪਰ ਉਹ ਨਹੀਂ ਖੜੇ ਇਸ ਗੱਲ ਤੇ।
ਸੁਧਾਰ ਲਹਿਰ ਨੇ ਤਾਂ ਚੁੱਲ੍ਹੇ ਸਮੇਟ ਤੇ ਸੀ। 2 ਦਸੰਬਰ ਤੋਂ ਬਾਅਦ ਫਿਰ ਇਹਨਾਂ ਨੇ ਡਿਲੇ ਕਿਉਂ ਕੀਤਾ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਫਤੇ ਹਫਤੇ ਦੀਆਂ ਮੀਟਿੰਗਾਂ ਅੱਗੇ ਡਿਲੇ ਹੋਈ ਗਿਆ, ਡਿਲੇ ਹੋਈ ਗਿਆ, ਅੱਜ ਇਹ ਸਿਸਟਮ ਤੇ ਖੜਾ ਹੋ ਗਿਆ ਸਿਸਟਮ।
ਕੋਈ ਮੀਟਿੰਗਾਂ ਨਹੀਂ ਕੀਤੀਆਂ। ਉਹਨਾਂ ਕੋਲ ਮਿਲਣ ਕੋਈ ਵੀ ਜਾ ਸਕਦਾ, ਉਹਨਾਂ ਕੋਲ ਮਿਲਣ ਕੋਈ ਵੀ ਜਾ ਸਕਦਾ। ਮਿਲਣ ਜਾਂਦੇ ਸੀ, ਆ ਕੇ ਉਹ ਅੰਦਰੋਂ ਕੁਝ ਨਹੀਂ ਸੀ ਕਹਿੰਦੇ, ਆ ਕੇ ਬਾਹਰ ਸਟੇਟਮੈਂਟ ਦੇ ਦਿੰਦੇ, ਪ੍ਰੈਸ ਨੂੰ ਆ ਕੇ ਕਹਿੰਦੇ ਸੀ ਵੀ ਉਹਨਾਂ ਨੇ ਆਹ ਕਹਿਤਾ ਜੀ, ਸਾਨੂੰ 10 ਦਿਨ ਦਾ ਟਾਈਮ ਦਿੱਤਾ ਸੀ। ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਮੈਂ ਕੋਈ ਟਾਈਮ ਨਹੀਂ ਦਿੱਤਾ, ਨਾ ਮੈਂ ਕੁਝ ਕਿਹਾ। ਇਹ ਆਪਣੇ ਆਪ ਹੁਣ ਕਹੀ ਜਾਣ, ਉਹਦਾ ਤਾਂ ਕੋਈ ਇਲਾਜ ਹੈ ਨਹੀਂ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਉਹ ਪ੍ਰੈਸ ਨੂੰ ਬੁਲਾ ਕੇ ਪ੍ਰੈਸ ਕਾਨਫਰੰਸ ਕਰ ਸਕਦੇ ਨੇ, ਜਿਸ ਤਰ੍ਹਾਂ ਕਿ ਵਿਰਸਾ ਸਿੰਘ ਵਲਟੋਹਾ ਰਾਤ ਕਹਿ ਰਹੇ ਸੀ ਵੀ ਜਥੇਦਾਰ ਤਾਂ ਪ੍ਰੈਸ ਤੋਂ ਬਿਨਾਂ ਸਾਹ ਹੀ ਲੈਂਦਾ, ਹਰ ਗੱਲ ਪ੍ਰੈਸ ਨੂੰ, ਹਰ ਗੱਲ ਪ੍ਰੈਸ ਨੂੰ, ਵੀ ਇਹ ਜਥੇਦਾਰੀ ਦਾ ਕਹਿੰਦੇ ਕੰਮ ਹੀ ਨਹੀਂ ਹੈਗਾ।
ਦੇਖੋ, ਆਪਾਂ ਅੱਜ ਕਿੰਤੂ ਪਰੰਤੂ ਕਰਨ ਲੱਗੇ ਜਥੇਦਾਰ ਸਾਹਿਬਾਂ ਤੇ, ਕਿੰਤੂ ਜਿਹੜੇ ਆਪਣੇ ਆਪ ਨੂੰ ਬਹੁਤੇ ਪੰਥਕ ਕਹਾਉਂਦੇ ਨੇ, ਆਪਣੇ ਬਹੁਤੇ ਵੱਡੇ ਸਿੱਖ ਕਹਾਉਂਦੇ ਨੇ, ਉਹੀ ਸ਼੍ਰੀ ਅਕਾਲ ਤਖਤ ਤੇ ਕਿੰਤੂ ਪਰੰਤੂ ਕਰਦੇ ਨੇ। ਤੇ ਇਹ ਗੱਲਾਂ ਤਾਂ ਚੰਗੀਆਂ ਨਹੀਂ ਹਨ। ਫਿਰ ਆਪਾਂ ਉਹਨਾਂ ਨੂੰ ਲਾ ਦਿਓ ਜਥੇਦਾਰ, ਉਹਨਾਂ ਨੂੰ ਲਾ ਦਿਓ ਜੇ ਉਹ ਐਡੇ ਸਿਆਣੇ ਨੇ, ਐਡੇ ਵਿਜ਼ਨਰੀ ਨੇ। ਇਹ ਜਿਹੜੇ ਜਥੇਦਾਰ ਸਾਹਿਬ ਲਾਏ ਸੀ, ਇਹ ਕਿਹਨੇ ਲਾਏ ਨੇ? ਅੱਜ ਇਹ ਕੀ ਕਹਿ ਰਹੇ ਨੇ? ਇਹ ਤਾਂ ਜੀ RSS ਆਏ ਨੇ ਜੀ, ਇਹ ਤਾਂ ਜੀ BJP ਆਏ ਨੇ ਜੀ ਕਹਿ ਰਹੇ ਨੇ, ਪਰ ਲਾਏ ਕਿਹਨੇ ਸੀ? ਅੱਜ ਵੀ ਉਹ ਹੈੱਡ ਗ੍ਰੰਥੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ, ਉਹ ਤੋਂ ਵੱਡੀ ਗੱਲ ਸਾਡੇ ਲਈ ਕੋਈ ਹੈ ਹੀ ਨਹੀਂ, ਤੇ ਜੇ ਉਹ RSS ਦੇ ਨੇ, ਫਿਰ ਇਹਦਾ ਮਤਲਬ ਅਸੀਂ RSS ਦੇ ਬੰਦੇ ਨੂੰ ਲਾ ਰਹੇ ਹਾਂ।
ਕੋਈ ਨਹੀਂ ਹੈਗੀ।
ਪਹਿਲਾਂ ਕਿਹਨੇ ਲਾਏ ਸੀ ਇਹ? ਪਹਿਲਾਂ ਵੀ ਇਹਨਾਂ ਨੇ ਲਾਏ ਸੀ। ਸੋ ਆਪਣੀਆਂ ਉਹ ਕਰ ਕਰਾ ਕੇ ਸਾਰੇ ਤਾਰੀਫ ਕਰਦੇ ਸੀ, ਜਿੰਨਾ ਚਿਰ ਤਾਂ ਇਹਨਾਂ ਦੀ ਬੱਲੇ ਬੱਲੇ ਕਰਦੇ ਸੀ, ਇਹਨਾਂ ਦੇ ਗੁਣ ਗਾਉਂਦੇ ਸੀ, ਕਹਿੰਦੇ ਸੀ ਕਿ ਬੜਾ ਵੱਡਾ ਹੋਇਆ, ਓਨਾ ਚਿਰ ਤਾਂ ਜਥੇਦਾਰ ਸਾਹਿਬ ਬਹੁਤ ਵਧੀਆ ਸੀ। ਇਹ ਇੱਕ ਉਹਨਾਂ ਦੀ ਗੱਲ ਨਹੀਂ, ਕਿਸੇ ਦੀ ਗੱਲ। ਅਸੀਂ ਜਿੰਨਾ ਚਿਰ ਨਾਲ ਸੀ ਅਸੀਂ ਬਹੁਤ ਵਧੀਆ ਸੀ। ਜੇ ਸਾਨੂੰ ਗੁੱਸਾ ਆਇਆ ਕਿ ਵੀ ਠੀਕ ਨਹੀਂ ਹੋ ਰਿਹਾ, ਪਾਰਟੀ ਦੇ ਲੋਕ ਵਿਰੋਧ 'ਚ ਹੋ ਗਏ, ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਨਹੀਂ ਸਾਨੂੰ ਕੁਝ ਕਰਨਾ ਚਾਹੀਦਾ, ਫਿਰ ਉਹ ਕਹਿੰਦੇ BJP ਆਏ ਨੇ ਜੀ, ਇਹ RSS ਵਾਲੇ ਨੇ ਜੀ। ਸੋ ਇਹੀ ਗੱਲ ਟੌਹੜਾ ਸਾਹਿਬ ਤੇ ਵੀ ਇਹੀ ਗੱਲ ਚੱਲਦੀ ਰਹੀ। ਜਿਹੜੇ ਬੰਦੇ ਨੇ ਵੀ ਥੋੜ੍ਹਾ ਜਿਹਾ ਵੀ ਕਿਹਾ ਕਿ ਵੀ ਨਹੀਂ ਆਹ ਤੁਹਾਡਾ ਕੰਮ ਠੀਕ ਨਹੀਂ ਹੈ, ਆਹ ਕਰ ਲਓ। ਭਾਈ ਰਣਜੀਤ ਸਿੰਘ ਨੇ ਵੀ ਇਹੀ ਗੱਲ ਕਹੀ ਸੀ ਕਿ 350 ਸਾਲਾਂ ਤੁਸੀਂ ਇਕੱਠੇ ਹੋ ਕੇ ਮਨਾ ਲਓ, ਉਹ ਤੋਂ ਬਾਅਦ ਜੋ ਮਰਜ਼ੀ ਕਰ ਲਿਓ।
ਇਕੱਠੇ ਹੋ ਕੇ ਮਨਾਓ,
ਉਹਨਾਂ ਨੂੰ ਵੀ ਕੱਢਤਾ। ਫਿਰ ਟੌਹੜਾ ਸਾਹਿਬ ਵੀ ਆ ਕਾਂਗਰਸ ਵਾਲੇ ਹੋ ਗਏ ਸੀ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ।
ਬਿਲਕੁਲ, ਜਿਸ ਤਰ੍ਹਾਂ ਕਿ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਨੇ ਜਾਂ ਹੋਰ ਕਈ ਜਥੇਦਾਰ ਨੇ, ਜਿਸ ਤਰ੍ਹਾਂ ਤੁਸੀਂ ਹੁਣ ਇੱਕ ਪੰਥ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹੋ, ਮਜੀਠੀਆ ਦਾ ਸਮਰਥਨ ਕਿਵੇਂ ਮੰਨਦੇ ਹੋ? ਮਜੀਠੀਆ ਨੇ ਵੀ ਚੈਲੰਜ ਕੀਤਾ ਅੰਤਰਿਮ ਕਮੇਟੀ ਨੂੰ ਵੀ ਗਲਤ ਕੀਤਾ।
ਦੇਖੋ, ਉਹਨਾਂ ਨੂੰ ਲੱਗਿਆ ਕਿ ਵੀ ਗਲਤ ਹੋਇਆ। ਅਣਸਰਦੇ ਨੂੰ ਕਰਦਾ ਬੰਦਾ, ਜਿੰਨੀ ਨੇੜੇ ਦੀ ਰਿਸ਼ਤੇਦਾਰੀ ਹੈ, ਜਿੰਨੀ ਨੇੜਤਾ ਹੈ। ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜੇ ਫੈਸਲੇ ਹੋਏ ਨੇ ਇਹ ਤੁਸੀਂ ਇਹਦੇ ਨਾਲ ਹੋ ਜਾਂ ਬਾਹਰ ਹੋ? ਉਹਨੇ ਕਿਹਾ ਮੈਂ ਬਾਹਰ ਹਾਂ, ਮੈਨੂੰ ਕੋਈ ਪੁੱਛਿਆ ਨਹੀਂ ਗਿਆ। ਜੇ ਮਜੀਠੀਆ ਸਾਹਿਬ ਨੂੰ ਨਹੀਂ ਪੁੱਛਿਆ ਗਿਆ ਤਾਂ ਹੋਰ ਪੁੱਛਣਾ ਕਿਹਨੂੰ ਸੀਗਾ? ਤੇ ਅੱਜ ਜਿਹੜਾ ਕੁਛ ਇਹ ਹੋਇਆ, ਜਥੇਦਾਰ ਸਾਹਿਬ ਨੂੰ ਹਟਾਉਣਾ, ਜਿਸ ਤਰੀਕੇ ਨਾਲ ਹਟਾਇਆ ਕਿ ਉਹ ਵੀ ਸੀਨੀਅਰ ਮੀਤ ਪ੍ਰਧਾਨ ਹੀ ਹਟਾ ਦੇਵੇ।
ਸੋ ਇਹ ਫੈਸਲੇ ਕਰਕੇ ਉਹਨੂੰ ਲੱਗਿਆ ਵੀ ਕਿ ਗਲਤ ਹੋਇਆ ਤੇ ਉਹ ਵਿਦਰੋਹ ਕਰ ਗਿਆ।
ਬਿਲਕੁਲ, ਤੁਸੀਂ ਮੰਨਦੇ ਹੋ ਸੁਖਬੀਰ ਸਿੰਘ ਬਾਦਲ ਦੇ ਸਾਰਾ ਇਸ਼ਾਰੇ ਤੇ ਇਹ ਕੰਮ ਹੋ ਰਿਹਾ?
ਇਹਦੇ ਕੋਈ ਦੋ ਰਾਏ ਹੀ ਨਹੀਂ ਸੀ, ਇਹਦੇ ਤਾਂ ਕੋਈ ਦੋ ਰਾਏ ਹੀ ਨਹੀਂ ਹਨ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਕਿ 3 ਦਿਨ ਦੇ ਵਿੱਚ ਵਿੱਚ ਰਿਜ਼ਾਈਨ ਕਰਨਾ। ਆਪਣੇ ਜੂਥ ਆਏ ਖੜੇ ਕਰਤੇ ਜੀ, ਅਸੀਂ ਐਂ ਕਰ ਦਿਆਂਗੇ ਜੀ, ਅਸੀਂ ਤੋੜ ਦਾਂਗੇ ਜੀ, ਆਹ ਕਰ ਦਾਂਗੇ, ਮਤਲਬ ਇਹ ਗੱਲਾਂ ਕੋਈ ਕਰਨ ਵਾਲੀਆਂ ਹੁੰਦੀਆਂ ਨੇ।
ਬਿਲਕੁਲ, ਇਹ ਸਨ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਭਾਵੇਂ ਕਿ ਜਥੇਦਾਰਾਂ ਨੂੰ ਜ਼ਰੂਰ ਫਾਰਗ ਕੀਤਾ ਗਿਆ, ਉਹਨਾਂ ਨੇ ਕਿਹਾ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਆ, ਅਕਾਲ ਤਖਤ ਸਾਹਿਬ ਦਾ ਜੋ ਫੈਸਲਾ ਸੀ ਉਹ ਸਾਡੇ ਸਿਰ ਮੱਥੇ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਬਹੁਤ ਧੰਨਵਾਦ।